ਅੱਜ ਜਿੱਤ ਹੋ ਗਈ ਹੈ ਜੀ। ਆ ਉੱਪਰ ਝਾਤੀ ਮਾਰੋ, ਮੌਸਮ ਨੂੰ ਮੀਂਹ ਵਰਦਾ ਪਿਆ ਜੇ ਔਰ ਮੇਰੇ ਸਪੋਰਟਰਸ ਦੇਖੋ ਮੇਰੇ ਨਾਲ ਖੜੇ ਨੇ, ਇਦਾਂ ਹੀ ਵੋਟਾਂ 'ਚ ਨਾਲ ਖੜੇ ਨੇ ਔਰ 4 ਤਰੀਕ ਨੂੰ ਵੱਡੀ ਜਿੱਤ ਲੈ ਕੇ ਅਸੀਂ ਆ ਰਹੇ ਹਾਂ ਔਰ ਵੱਡੇ ਫੈਸਲੇ ਲਵਾਂਗੇ ਔਰ ਲੋਕ ਸਭਾ ਜਿਹੜੀ ਗੱਲ ਅਜੇ ਤੱਕ ਨਹੀਂ ਉਠਾਈ ਗਈ, ਉਠਾ ਕੇ ਦੱਸਾਂਗੇ ਜੀ।
ਸੈਮੂਅਲ ਸੋਨੀ ਜਿੰਦਾਬਾਦ! ਸੈਮੂਅਲ ਸੋਨੀ
ਬਾਈਟ ਦੇ ਲੈਣ ਦੋ ਯਾਰ, ਬਾਈਟ ਦੇ ਲੈਣ ਦਿਓ।
ਕਿਹੜੇ ਮੇਨ ਮੁੱਦੇ ਆ ਜਿਹੜੇ ਹੁਣ ਤੁਸੀਂ ਅਗਲੇ ਦਿਨਾਂ 'ਚ ਪਬਲਿਕ 'ਚ ਲੈ ਕੇ ਜਾਓਗੇ?
ਮੁੱਦੇ ਜੀ ਵੇਖੋ, ਬੜੀ ਐਕਸਾਈਟਮੈਂਟ ਨਾਲ ਮੋਦੀ ਸਾਹਿਬ ਕਹਿੰਦੇ ਬੁਲੇਟ ਟ੍ਰੇਨ ਆ ਰਹੀ ਹੈ, GST ਦਾ ਸੋਲੂਸ਼ਨ ਆ ਰਿਹਾ, ਐਮਪਲੋਇਮੈਂਟ ਆ ਰਹੀ ਹੈ, ਕਾਲਾ ਧਨ ਆ ਰਿਹਾ, 15 ਲੱਖ ਖਾਤਿਆਂ 'ਚ ਆ ਰਿਹਾ। ਕਿੱਦਾਂ ਜੁਮਲੇ ਕੀਤੇ ਗਏ ਨੇ, ਕਿੱਦਾਂ ਲੋਕਾਂ ਦੇ ਅਹਿਸਾਸ ਨਾਲ ਖੇਡਿਆ ਗਿਆ, ਕਿੱਦਾਂ ਲੋਕਾਂ ਦੇ ਮਨਾਂ ਨਾਲ ਖੇਡਿਆ ਗਿਆ, ਕਿੱਦਾਂ ਲੋਕਾਂ ਨਾਲ ਧੋਖਾ ਕੀਤਾ ਗਿਆ। ਅੱਜ ਫੇਰ ਯੂਥ ਉੱਥੇ ਕਿੱਥੇ ਨੌਕਰੀਆਂ ਦੇ ਵਾਅਦੇ? ਅੱਜ ਯੂਥ ਕਿੱਥੇ ਆ? ਅੱਜ ਡਿਗਰੀ ਕਰਕੇ ਉਹ ਜਦੋਂ ਬਾਹਰ ਆਉਂਦਾ ਕਾਲਜ ਤੋਂ, ਯੂਨੀਵਰਸਿਟੀ ਤੋਂ ਬਾਹਰ ਆਉਂਦਾ, ਉਹਦਾ ਫਿਊਚਰ ਉਹਨੂੰ ਹਨੇਰੇ 'ਚ ਨਜ਼ਰ ਆਉਂਦਾ। ਨਾ ਇੱਥੇ ਨੌਕਰੀ ਮਿਲਦੀ ਆ, ਨਾ ਬਾਹਰ ਜਾਣ ਵਾਸਤੇ 25 ਲੱਖ ਹੈਗਾ। ਉਹ ਇੱਥੇ ਕੀ ਕਰਦਾ? ਨਾ ਇੱਥੇ ਕੰਮ, ਨਾ ਉੱਥੇ ਕੰਮ, ਜਿਹਦੇ ਕਰਕੇ ਉਹ ਸਟ੍ਰੈਸ 'ਚ ਆ, ਡਿਪਰੈਸ਼ਨ 'ਚ ਆ ਔਰ ਆਪਣੀ ਲਾਈਫ ਖਤਮ ਕਰ ਰਿਹਾ। ਔਰ ਇਸ ਤਰ੍ਹਾਂ ਸਾਡੀ ਜਵਾਨੀ, ਸਾਡਾ ਦੇਸ਼ ਖਤਮ ਹੋ ਰਿਹਾ because of these fake leaders.
ਦੇਖੋ, ਸਭ ਤੋਂ ਪਹਿਲਾਂ ਤੇ ਮੈਂ ਗੁਰਦਾਸਪੁਰ ਦੇ ਸਰਬ ਸਮਾਜ ਨੂੰ, SC, ST, OBC, ਘੱਟ ਗਿਣਤੀਆਂ ਨੂੰ ਮੁਬਾਰਕਬਾਦ ਦਿੰਦਾ ਕਿ ਅੱਜ ਉਹਨਾਂ ਦੇ ਵਿੱਚੋਂ ਉਹਨਾਂ ਦਾ ਇੱਕ ਆਮ ਲੀਡਰ, ਪੜ੍ਹਿਆ ਲਿਖਿਆ, ਇਮਾਨਦਾਰ, ਅੱਜ ਗੁਰਦਾਸਪੁਰ ਦੀ ਧਰਤੀ ਤੇ ਨੋਮੀਨੇਸ਼ਨ ਕੀਤੀ ਆ। ਔਰ ਮੈਂ ਇਹ ਦੱਸਣਾ ਚਾਹੁੰਦਾ ਕਿ ਅੱਜ ਇੱਥੇ ਕੋਈ ਇੱਕ ਵਰਗ ਦੇ ਲੋਕ ਨਹੀਂ। ਤੁਸੀਂ ਦੇਖੋ, ਸਿੱਖ ਵੀ ਸਾਡੇ ਨਾਲ ਨੇ, ਅੱਜ ਇੱਥੇ ਹਿੰਦੂ ਵੀ ਸਾਡੇ ਨਾਲ ਨੇ, ਅੱਜ ਸਾਡੇ ਨਾਲ ਐਸਸੀ ਭਰਾ ਵੀ ਨਾਲ ਨੇ ਔਰ ਸਾਡੇ ਨਾਲ ਸਾਰੇ ਸਮਾਜ ਨਾਲ ਨੇ ਔਰ ਪਾਸਟਰ ਐਸੋਸੀਏਸ਼ਨਾਂ ਵੀ ਵੱਡੇ ਰੂਪ ਦੇ ਵਿੱਚ ਇੱਥੇ ਆਈਆਂ ਨੇ, ਮਸੀਹ ਲੀਡਰ ਵੀ ਇੱਥੇ ਆਏ ਔਰ ਸਭਨਾਂ ਨੇ ਅੱਜ ਫਤਿਹਗੜ੍ਹ ਚੂੜੀਆਂ ਤੋਂ ਇੱਕ ਵੱਡਾ ਰੋਡ ਸ਼ੋਅ ਸਟਾਰਟ ਕਰਕੇ ਧਾਰੀਵਾਲ ਤੋਂ ਲਗਭਗ 100 ਗੱਡੀ ਜੁਆਇਨ ਕੀਤੀ ਆ, ਗੁਰਦਾਸਪੁਰੋਂ ਗੱਡੀਆਂ ਜੁਆਇਨ ਕੀਤੀਆਂ। ਔਰ ਇੱਥੋਂ ਇਹ ਪਤਾ ਲੱਗਦਾ ਕਿ ਜਿਹੜਾ 20 ਦਿਨ ਪਹਿਲਾਂ ਸਰਬਸੰਮਤੀ ਨਾਲ ਅਸੀਂ ਆਪਣੇ ਭਰਾ ਨੂੰ ਉਮੀਦਵਾਰ ਐਲਾਨਿਆ ਸੀ, ਲੋਕਾਂ ਨੇ ਐਕਸੈਪਟ ਕਰ ਲਿਆ ਔਰ ਇਸ ਵਾਰ 4 ਤਰੀਕ ਨੂੰ ਇੱਕ ਹਿਸਟਰੀ ਬਣੇਗੀ ਜਦੋਂ ਸੈਮੂਅਲ ਸੋਨੀ ਜਿੱਤ ਕੇ ਦਿੱਲੀ ਦੀ ਪਾਰਲੀਮੈਂਟ ਵਿੱਚ ਜਾਏਗਾ।
ਵਿਸ਼ੇਸ਼ ਤੌਰ ਤੇ ਗੁਰਦਾਸਪੁਰ ਦੀ ਧਰਤੀ ਉੱਪਰ ਜਿੰਨੇ ਵੀ ਸਾਡੇ ਭਾਈਚਾਰੇ ਰਹਿੰਦੇ ਨੇ, ਚਾਹੇ ਉਹ ਗਰੀਬ ਵਰਗ ਹੋਵੇ, ਚਾਹੇ ਉਹ ਐਸਸੀ ਵਰਗ ਹੋਵੇ, ਚਾਹੇ ਉਹ ਮਾਈਨੋਰਟੀਜ਼ ਹੋਣ, ਅੱਜ ਤੁਸੀਂ ਦੇਖ ਸਕਦੇ ਹੋ ਕਿ ਹਰੇਕ ਦੇ ਚਿਹਰੇ ਤੇ ਇੱਕ ਅਜੀਬ ਕਿਸਮ ਦਾ ਨੂਰ ਹੈ ਔਰ ਖੁਸ਼ੀ ਮਹਿਸੂਸ ਕਰ ਰਹੇ ਨੇ ਕਿ ਇੱਕ ਪੜ੍ਹਿਆ ਲਿਖਿਆ ਇਮਾਨਦਾਰ ਜਿਹੜਾ ਹੈ ਕੈਂਡੀਡੇਟ ਹੈ, ਜਿਹੜਾ ਉਮੀਦਵਾਰ ਆ, ਉਹ ਅੱਜ ਜਿਹੜੀ ਆ ਵਿਧਾਨ ਸਭਾ ਦੀ ਇਲੈਕਸ਼ਨ ਲੜ ਰਿਹਾ ਹੈ। ਤੁਸੀਂ ਪਿਛਲੇ ਸਮੇਂ 'ਚ ਦੇਖਿਆ ਹੋਣਾ ਕਿ ਰਵਾਇਤੀ ਪਾਰਟੀਆਂ ਨੇ ਗਰੀਬ ਵਰਗ ਨੂੰ ਲੁੱਟਿਆ ਤੇ ਕੁੱਟਿਆ ਔਰ ਬੁਰੀ ਤਰ੍ਹਾਂ ਅੱਜ ਜਿਹੜਾ ਸਾਡਾ ਭਾਰਤ ਹੈ ਗਰੀਬੀ ਦਾ ਸ਼ਿਕਾਰ ਹੈ, ਬੇਰੁਜ਼ਗਾਰੀ ਦਾ ਸ਼ਿਕਾਰ ਹੈ। ਸੋ ਚੋਣ ਮੈਨੀਫੈਸਟੋ ਦੇ ਅੰਦਰ ਜਿਹੜਾ ਸੈਮੂਅਲ ਸੋਨੀ ਜੀ ਨੇ ਵਿਸ਼ੇਸ਼ ਤੌਰ ਤੇ ਬੱਚਿਆਂ ਦੀ ਪੜ੍ਹਾਈ ਦੇ ਵਾਸਤੇ ਜਿਹੜਾ ਆ ਵਚਨਬੱਧਤਾ ਦੁਹਰਾਈ ਹੈ, ਆਪਣੇ ਜਿਹੜੇ ਗਰੀਬ ਸਮਾਜ ਦੇ ਨਾਲ ਖਲੋਣ ਲਈ, ਜਿੱਥੇ ਕਿਤੇ ਗਰੀਬ ਵਰਗ ਨਾਲ ਧੱਕਾ ਹੁੰਦਾ ਹੈ, ਉਹਨਾਂ ਦੇ ਨਾਲ ਖਲੋਣ ਵਾਸਤੇ ਜਿਹੜੀ ਇਹ ਵਚਨਬੱਧਤਾ ਨਿਭਾਈ ਹੈ। ਸੋ ਤੁਸੀਂ ਦੇਖੋਗੇ ਕਿ 4 ਤਰੀਕ ਨੂੰ ਬਹੁਤ ਵੱਡੀ ਜਿੱਤ ਦੇ ਨਾਲ ਜਿਹੜੀ ਹੈ ਇਹਨਾਂ ਦੀ ਜਿਹੜੀ ਹੈ ਵਿਕਟਰੀ ਜਿਹੜੀ ਹੈ ਤੁਹਾਨੂੰ ਸਾਹਮਣੇ ਵੇਖਣ ਲਈ ਮਿਲੇਗੀ ਔਰ ਗਰੀਬ ਵਰਗ ਦੇ ਅੰਦਰ ਅੱਜ ਬਹੁਤ ਉਤਸ਼ਾਹ ਆ, ਬਹੁਤ ਖੁਸ਼ੀ ਦਾ ਦਿਨ ਹੈ। ਸੋ ਮੈਂ ਵਧਾਈ ਦਿੰਦਾ ਗੁਰਦਾਸਪੁਰ ਵਾਸੀਆਂ ਨੂੰ ਔਰ ਅਪੀਲ ਵੀ ਕਰਦਾ ਕਿ ਇਮਾਨਦਾਰ ਜਿਹੜਾ ਕੈਂਡੀਡੇਟ ਹੈ, ਉਹਨੂੰ ਤਗੜੇ ਤਰੀਕੇ ਨਾਲ ਵੋਟਾਂ ਪਾ ਕੇ ਜਿਤਾਉਣ ਦੀ ਕੋਸ਼ਿਸ਼ ਕਰੋ। ਬਹੁਤ ਬਹੁਤ ਧੰਨਵਾਦ, thank you.